ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube Sidhu Dairy Farm Kalal ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਜਿੱਦਾਂ ਪਹਿਲਾਂ ਵੀ ਆਪਾਂ ਵੀਡੀਓ ਕਵਰ ਕਰਦੇ ਹਾਂ, ਆਪਣੇ ਕੋਲੇ ਹਮੇਸ਼ਾ 8 ਤੋਂ 9 ਨਗ ਤਾਜ਼ੇ ਸੂਏ ਹੋਏ ਅਵੇਲੇਬਲ ਹੁੰਦੇ ਆ। ਕਦੋਂ ਵੀ ਕੋਈ ਵੀਰ ਆਪਾਂ ਨੂੰ ਫੋਨ ਕਰਕੇ ਆ ਸਕਦਾ ਹੈਗਾ। ਗਾਈਆਂ ਦੀ ਖਰੀਦ ਵੀ ਸ਼ੁਰੂ ਕਰਤੀ ਆਪਾਂ, 4-5 ਗਾਈਆਂ ਕੱਲ੍ਹ ਦਿੱਤੀਆਂ ਨੇ। ਗਾਈਆਂ ਵੀ ਆਇਆ ਕਰਨਗੀਆਂ, ਗਾਈਆਂ ਦੀ ਵੀਡੀਓ ਵੀ ਅਪਲੋਡ ਕਰਿਆ ਕਰਾਂਗੇ ਟੌਪ ਤੋਂ ਟੌਪ ਕੁਆਲਿਟੀ ਦੀਆਂ। ਤੇ ਤਾਜ਼ੇ ਸੂਈਆਂ ਮੱਝਾਂ ਆਪਣੇ ਕੋਲੇ 8 ਤੋਂ 9 ਹਮੇਸ਼ਾ ਅਵੇਲੇਬਲ ਹੁੰਦੀਆਂ ਨੇ। ਅੱਜ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਪਲੂਣ ਝੋਟੀ ਦੀ ਡਿਟੇਲ ਦਵਾਂਗੇ, ਜਿਹੜੀ ਸਕਰੀਨ ਤੇ ਦੇਖ ਰਹੇ ਹੋ। ਪਹਿਲਾ ਸੂਆ ਸੂਈ ਆ ਇਹ, 4 ਘੰਟੇ ਇਹਨੂੰ ਸੂਈ ਨੂੰ ਹੋਏ ਨੇ। ਅੱਜ ਆਪਾਂ 16 ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਾਂ। ਸਵੇਰ 9 ਵਜੇ ਦਾ ਟਾਈਮ ਆ, 4 ਘੰਟੇ ਪਹਿਲਾਂ ਸੂਈ ਆ। ਜੇਰ ਵਗੈਰਾ ਇਹਦੀ ਪੈ ਚੁੱਕੀ ਆ, ਦੇਖ ਸਕਦੇ ਹੋ। ਬਹੁਤ ਮੇਨ ਕੰਮ ਹੁੰਦਾ, ਜੇਰ ਦੀ ਗਾਰੰਟੀ ਆਪਣੀ ਪੈ ਚੁੱਕੀ ਆ। ਬਾਕੀ ਤੋਰ ਕੇ ਦਿਖਾਵਾਂਗੇ ਤੁਹਾਨੂੰ, ਫੇਸ ਕੁਆਲਿਟੀ ਦੇਖ ਸਕਦੇ ਹੋ। ਸੋਹਣਾ ਥਣ ਲੱਗਿਆ ਪਲੂਣ ਕੱਟੀ ਨੂੰ, ਪੂਰਾ ਰਿੰਗ ਸਿੰਗ ਆ, ਮਗਰ ਇਹਦੇ ਮੇਲ ਕਾਫ ਆ। ਤੋਰ ਕੇ ਦਿਖਾਓ ਆਜੋ। ਪੂਰੀ ਹੈਵੀ ਬੋਡੀ ਸਟਰਕਚਰ ਦੀ ਆ, ਪਿਓਰ ਮੋਹਰਾ ਦੇ ਵਿੱਚ ਪੈਂਦੀ ਆ। ਪੂਰਾ ਇਹ ਕੱਟੀ ਦਾ ਆਪਣੇ ਕੋਲ ਰਿਕਾਰਡ ਆ, ਤੁਹਾਨੂੰ ਰਿਕਾਰਡ ਦੇ ਦਾਂਗੇ ਆਪਾਂ, ਫੋਨ ਤੇ ਕੰਟੈਕਟ ਕਰ ਲਿਓ ਆਪਣੇ ਨਾਲ। ਆ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ ਝੋਟੀ ਦਾ, ਪੂਰੇ ਹੈਵੀ ਬੋਡੀ weight ਦੀ ਆ, ਚੰਗਾ ਪਿੱਠ ਪੁੜੇ ਦੀ ਆ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆਗਾ, ਚੰਗੀ ਬਰੀਡ ਵਾਲੀ ਆ। ਜਿਹਨੇ ਆਪਣੇ ਤੋਂ ਰਿਕਾਰਡ ਸਾਰਾ ਲੈ ਸਕਦਾਗਾ। ਸੋਹਣਾ ਥਣ ਲੱਗਿਆ ਹੋਇਆ ਪਲੂਣ ਕੱਟੀ ਦਾ, ਦੇਖੋ ਪੂਰਾ ਮੁੱਠੀ ਵਾਲਾ। ਬਹੁਤ ਮੇਰੇ ਵੀਰਾਂ ਦੀ ਡਿਮਾਂਡ ਸੀ। ਪਹਿਲਾਂ 5 ਹਫ਼ਤਾ 10 ਦਿਨ ਪਹਿਲਾਂ ਆਪਾਂ ਇੱਕ ਝੋਟੀ ਦੀ ਵੀਡੀਓ ਕਵਰ ਕਰੀ ਸੀਗੀ, ਪਲੂਣ ਦੀ ਰਿੰਗ ਸਿੰਗ ਸੀਗਾ, ਤੇ ਬਾਈਆਂ ਦਾ ਬਹੁਤ ਫੋਨ ਆਉਂਦਾ ਸੀ ਵੀ ਉਹੀ ਜਿਹੀ ਝੋਟੀ ਲਿਆ ਕੇ ਦਿਓ। ਅੱਜ ਉਹੀ ਜਿਹੀ ਝੋਟੀ ਆਪਾਂ ਤੁਹਾਨੂੰ ਸੂਈ ਸਵਾਈ ਲੈ ਕੇ ਆਏ ਆ। ਅੱਜ ਸਵੇਰ ਹੀ ਸੂਈ ਆ। ਹਵਾਨਾ ਦੇਖ ਸਕਦੇ ਹੋ ਤੁਸੀਂ, ਇੱਧਰ ਨੂੰ ਤੋਰ ਦਿਓ ਤੁਹਾਡੀ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆਗਾ, ਤੋਰ ਦੇ ਤੋਰ ਦੇ। ਥਣ ਥੁਣ ਬਹੁਤ ਚੰਗਾ, ਪੂਰੀ ਠੰਡੀ ਸੀਲ ਆ, ਭੂਰਾ ਔਲ ਊਲ ਜਮਾ ਨਹੀਂ ਕਰਦੀ ਇਹ। ਬੱਚਾ ਲਾ ਕੇ ਆਪਾਂ ਪਸਮਾ ਵਗੈਰਾ ਚੈੱਕ ਕਰ ਚੁੱਕੇ ਆ। ਘੁਮਾ ਲਓ, ਘੁਮਾ ਲਓ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਝੋਟੀ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਦੇਖ ਸਕਦੇ ਹੋ ਪਲੂਣ ਕੱਟੀ ਦੇ ਅੱਗੇ ਪਿੱਛੇ ਦਾ ਲੇਵਾ ਪੂਰਾ। ਸੋ ਇਹਦਾ ਪ੍ਰਾਈਸ ਹੈ ਜਿਹੜਾ ਉਹ ਫੋਨ ਤੇ ਕੀਤਾ ਜਾਊਗਾ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ ਜੀ।